Faridkot ਦੀ ਸੈਂਟਰਲ ਜੇਲ੍ਹ ਵਿੱਚ ਬੰਦ ਕੈਦੀਆਂ ਦੀ ਫਰੀਦਕੋਟ ਅਦਾਲਤ ਵਿੱਚ ਪੇਸ਼ੀ ਦੌਰਾਨ ਆਪਸ ਵਿੱਚ ਝੜਪ ਹੋ ਗਈ, ਜਿਸ ਦੌਰਾਨ ਜ਼ਿਲ੍ਹਾ ਕਚਹਿਰੀਆਂ ਵਿੱਚ ਬਣੇ ਬਖਸ਼ੀਖਾਨੇ ਵਿੱਚ ਤਿੰਨ ਕੈਦੀਆਂ ਵੱਲੋਂ ਮਿਲ ਕੇ ਇੱਕ ਕੈਦੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਕੁੱਟਮਾਰ ਦੌਰਾਨ ਮਨਪ੍ਰੀਤ ਨਾਮਕ ਕੈਦੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਫਰੀਦਕੋਟ ਦੇ ਮੈਡੀਕਲ ਹਸਪਤਾਲ ਲਿਜਾਇਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਅੱਜ ਫਰੀਦਕੋਟ ਦੀ ਜੇਲ੍ਹ ਵਿੱਚੋਂ ਕੁਝ ਕੈਦੀਆਂ ਨੂੰ ਪੇਸ਼ੀ ਲਈ ਫਰੀਦਕੋਟ ਦੀ ਅਦਾਲਤ ਵਿੱਚ ਲਿਆਂਦਾ ਗਿਆ ਸੀ, ਜਿਨ੍ਹਾਂ ਦੀ ਬਖਸ਼ੀਖਾਨੇ ਵਿੱਚ ਬਹਿਸ ਤੋਂ ਬਾਅਦ ਆਪਸ ਵਿੱਚ ਝੜਪ ਹੋ ਗਈ, ਜਿਸ ਦੌਰਾਨ ਤਿੰਨ ਕੈਦੀਆਂ ਵੱਲੋਂ ਮਿਲ ਕੇ ਮਨਪ੍ਰੀਤ ਨਾਮ ਦੇ ਕੈਦੀ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਜ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਹ ਵੱਖ-ਵੱਖ ਮਾਮਲਿਆਂ ਵਿੱਚ, ਜਿਨ੍ਹਾਂ ਵਿੱਚ ਖਾਸ ਕਰ ਡੇਰਾ ਪ੍ਰੇਮੀ ਪ੍ਰਦੀਪ ਕੁਮਾਰ ਹੱਤਿਆਕਾਂਡ ਮਾਮਲੇ ਦੇ ਆਰੋਪੀ ਵੀ ਸ਼ਾਮਲ ਹਨ, ਜੋ ਵੱਖ-ਵੱਖ ਗੈਂਗਸਟਰ ਗੈਂਗ ਨਾਲ ਜੁੜੇ ਹੋਏ ਹਨ। ਉਹਨਾਂ ਕਿਹਾ ਕਿ ਇਹ ਕੋਈ ਗੈਂਗਵਾਰ ਨਹੀਂ, ਬਲਕਿ ਮਾਮੂਲੀ ਰੰਜਿਸ਼ ਦਾ ਨਤੀਜਾ ਹੈ। ਉਹਨਾਂ ਕਿਹਾ ਕਿ ਜ਼ਖਮੀ ਦੇ ਬਿਆਨਾਂ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਇੱਦਾਂ ਜੀ ਕਿ ਅੱਜ ਆਪਣੀ ਜਿਹੜੀ ਡਿਸਟ੍ਰਿਕਟ ਫਰੀਦਕੋਟ ਕੋਰਟਸ ਹੈਗੀਆਂ, ਉਹਦੇ ਬਖਸ਼ੀ ਖਾਨੇ ਵਿੱਚ ਆਪਾਂ ਲੋਕਲ ਫਰੀਦਕੋਟ ਜੇਲ੍ਹ 'ਚੋਂ ਅ, ਆਪਣੀ ਪੇਸ਼ੀ ਆਈ ਸੀ, ਜਿਹਦੇ 'ਚ ਇੱਕ ਮਨਪ੍ਰੀਤ ਅ, ਨਾਮ ਦਾ ਵਿਅਕਤੀ ਹੈਗਾ ਹੈ। ਇਹਨੂੰ ਤਿੰਨ ਬੰਦੇ, ਜਿਹੜਾ ਬਲਜੀਤ ਹੈ, ਇੱਕ ਪ੍ਰਦੀਪ ਦੀਪਾ ਹੈ ਤੇ ਇੱਕ ਬਿੱਲਾ, ਸੁਰਿੰਦਰ ਬਿੱਲਾ, ਇਹਨਾਂ ਨੇ ਰਲ ਕੇ ਇਹਦੀ ਮਾਰ ਕੁਟਾਈ ਕੀਤੀ ਹੈਗੀ ਹੈ, ਜਿਸ ਚੱਲਦੇ ਚੱਲਦੇ ਇਹਦੇ ਸੱਟਾਂ ਲੱਗੀਆਂ ਹੈਗੀਆਂ। ਤੇ ਇਹ ਇਹਨਾਂ ਤੇ ਹੁਣ ਅਸੀਂ ਕਾਰ ਬਣਦੀ ਕਾਰਵਾਈ ਕਰ ਰਹੇ ਹਾਂ ਮੈਂ ਆਪਣੇ ਮਨਪ੍ਰੀਤ ਦੇ ਬਿਆਨ ਤੇ। ਤੇ ਇਹ ਪਤਾ ਲੱਗਾ ਜਿਹੜਾ ਮਨਪ੍ਰੀਤ ਹੈ ਤੇ ਬਾਕੀ ਸਾਰੇ ਹੈਗੇ ਨੇ, ਇਹ ਅਲੱਗ-ਅਲੱਗ ਕੇਸਾਂ 'ਚ ਅੰਦਰ ਨੇ, ਜਿਵੇਂ ਕਿ ਇੱਕ ਪ੍ਰਦੀਪ ਦੋਧੀ ਦਾ ਜਿਹੜੇ ਇੱਥੇ ਡੇਰਾ ਪ੍ਰੇਮੀ ਸੀ, ਉਹਨਾਂ ਦਾ ਇੱਥੇ ਮਰਡਰ ਹੋਇਆ ਸੀ ਅਹ ਕੋਟਕਪੂਰੇ। ਅਹ ਕੁਝ ਤਾਂ ਇਹਦੇ ਦ- ਜਾਣੀ ਕਿ ਅਕਿਊਜ਼ਡ ਨੇ ਜਿਹੜੇ ਆਪਾਂ ਅੰਦਰ ਅਹ ਦਿੱਤੇ ਹੋਏ ਨੇ, ਜਿਨ੍ਹਾਂ ਤੇ ਅਹ ਫੜ ਕੇ ਪੁਲਿਸ ਨੇ। ਇੱਕ ਬੰਦਾ ਜਿਹੜਾ ਹੈ ਸੁਰਿੰਦਰ ਬਿੱਲਾ ਹੈਗਾ, ਇਹ ਫਿਰੌਤੀਆਂ ਮੰਗਦਾ ਸੀ, ਕੋਟਕਪੂਰੇ ਦੇ ਰਹਿਣ ਵਾਲਾ, ਇਹਨੂੰ ਆਪਾਂ ਇੱਕ ਕੇਸ 'ਚ ਫੜ ਕੇ ਅੰਦਰ ਦਿੱਤਾ ਸੀ। ਸੋ ਇਹਨਾਂ ਦੀ ਆਪਸ 'ਚ ਫਿਰ ਚੱਲਦੀ ਲੜਾਈ ਹੋਈ।
ਕੀ ਸਰ, ਇਹ ਕਿਹੜੇ ਕਿਹੜੇ ਗਰੁੱਪ ਨਾਲ ਸੰਬੰਧ ਰੱਖਦੇ ਆ?
ਇਹਦਾ ਗਰੁੱਪ ਮਿਕਸ ਹੀ ਹੈ ਜੀ। ਕਿਉਂ ਕਾਰਨ ਇਹ ਹੈ ਕਿ ਜਿਹੜਾ ਮਨਪ੍ਰੀਤ ਹੈਗਾ, ਇਹ ਇਹ ਹੈਗੇ, ਇਹ ਤੇ ਜਿੱਦਾਂ ਸੁਣਿਆ ਹੈਗਾ ਕਿ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਗਰੁੱਪ ਦੇ ਹੈਗੇ ਨੇ, ਬਟ ਜਿਨ੍ਹਾਂ ਨੇ ਕੁੱਟਿਆ ਹੈਗਾ ਉਹ ਦੋਵੇਂ ਪਾਸੇ ਹੈਗੇ। ਉਹਦੇ ਚ ਲਾਰੈਂਸ ਬਿਸ਼ਨੋਈ ਗੋਲਡੀ ਬਰਾੜ ਗਰੁੱਪ ਦਾ ਵੀ ਹੈਗਾ ਤੇ ਬਿੱਲੇ ਹੋਰੀ ਜਿਹੜੇ ਹੈਗੇ ਦੂਜੇ ਬੰਬੀਹੇ ਦੇ ਵੀ ਹੈਗੇ। ਗਰੁੱਪ ਬਾਜੀ ਨਹੀਂ ਹੈਗੀ, ਬਟ ਉਹ ਆਪਸ 'ਚ ਹੀ ਲੜ ਪਏ।
ਆਪਸੀ ਤਕਰਾਰ ਉਹਦੇ ਨਾਲ ਹੋ ਗਿਆ ਇਹਨਾਂ ਦਾ।
ਹਾਂਜੀ।
ਤੇ ਇਸ ਤੋਂ ਬਾਅਦ ਫਰਦਰ ਕਾਰਵਾਈ ਕੀਤੀ ਹੈ?
ਹੁਣ ਆਪਾਂ ਜੀ ਉਹਦੀ ਐਮਐਲਆਰ, ਉਹਦਾ ਪਹਿਲਾਂ ਤਾਂ ਉਹਨੂੰ ਇਲਾਜ ਕਰਾਇਆ ਮੈਡੀਕਲ ਚ, ਤੇ ਹੁਣ ਉਹਦੇ ਬਿਆਨਾਂ ਤੇ, ਮਨਪ੍ਰੀਤ ਦੇ ਬਿਆਨਾਂ ਤੇ ਆਪਾਂ ਆਈਪੀਸੀ ਦੀਆਂ ਧਾਰਾਵਾਂ ਦੇ ਹੇਠ ਤੇ ਕਾਰਵਾਈ ਕਰਨਗੇ ਬਾਕੀ।